ਹੈਲੋ ਦੋਸਤੋ, ਮੈਂ ਆਸ਼ੀਸ਼ ਵਰਮਾ ਇੱਕ ਵਾਰ ਫਿਰ ਤੋਂ ਤੁਹਾਡਾ welcome ਕਰਦਾ ਜੀ Vardhman career place ਦੇ ਵਿਚਕਾਰ। ਤਾਂ ਅੱਜ ਸਾਡੇ ਨਾਲ ਨੇ ਸਾਡੇ ਸਪੈਸ਼ਲ ਗੈਸਟ, ਜਿਨ੍ਹਾਂ ਦਾ ਨਾਮ ਹੈ Arzoo Kamboj, ਜਿਨ੍ਹਾਂ ਨੇ ਰੀਸੈਂਟਲੀ ਐਗਜ਼ਾਮ ਕਲੀਅਰ ਕੀਤਾ ਹੈ TSS constable ਦਾ। ਤਾਂ ਜਾਣਾਂਗੇ ਅੱਜ Arzoo ਤੋਂ ਕਿ ਉਹਨਾਂ ਦੀ ਇਹ ਜਰਨੀ ਕਿਵੇਂ ਰਹੀ, ਤੇ ਸਾਡੇ ਸਟੂਡੈਂਟਸ ਨੂੰ ਵੀ ਤੁਸੀਂ ਦੱਸੋ Arzoo ਕਿ ਤੁਸੀਂ ਕਿਵੇਂ ਐਗਜ਼ਾਮ ਨੂੰ ਕਲੀਅਰ ਕੀਤਾ, ਕਿਹੜੇ ਕਿਹੜੇ ਤੁਸੀਂ ਫੇਲੀਅਰਸ ਦੇਖੇ, ਕਿਹੜੇ ਕਿਹੜੇ ਐਗਜ਼ਾਮ ਤੁਸੀਂ ਹੋਰ ਕਲੀਅਰ ਕੀਤੇ। ਤਾਂ ਜਾਣਦੇ ਹਾਂ Arzoo ਦੇ ਨਾਲ। Arzoo, ਸਭ ਤੋਂ ਪਹਿਲਾਂ ਤਾਂ ਤੁਹਾਡਾ welcome ਹੈ, congratulations.
Thank you sir, thank you so much sir.
ਤਾਂ Arzoo, ਤੁਸੀਂ ਮੈਨੂੰ ਇਹ ਦੱਸੋ, ਤੁਸੀਂ ਕਿਹੜੀ ਜਗ੍ਹਾ ਤੋਂ ਬਿਲੋਂਗ ਕਰਦੇ ਹੋ?
ਸਰ, ਮੈਂ ਡਿਸਟ੍ਰਿਕਟ ਫਿਰੋਜ਼ਪੁਰ ਤੋਂ ਬਿਲੋਂਗ ਕਰਦੀ ਹਾਂ ਤੇ ਮੈਂ ਆਪਣੀ ਸਾਰੀ ਸਟੱਡੀ ਯੂਨੀਵਰਸਿਟੀ ਤੋਂ ਮਤਲਬ ਕੀਤੀ ਆ, ਤੇ ਸਟੱਡੀ ਕਰਨ ਦੇ ਨਾਲ ਨਾਲ ਮੈਂ Vardhman career place ਤੋਂ ਆਪਣੀ ਮਤਲਬ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਸਟਾਰਟ ਕੀਤੀ ਬਿਲਕੁਲ ਬੇਸਿਕ ਤੋਂ, ਤੇ ਨਾਲ ਤਿਆਰੀ ਕਰਨ ਦੇ ਨਾਲ ਨਾਲ ਮੈਂ ਰੈਗੂਲਰ ਸਟੱਡੀ ਵੀ ਕਰੀ ਆ। ਰੈਗੂਲਰ ਸਟੱਡੀ ਕਰਨ ਦੇ ਬਾਵਜੂਦ ਵੀ Vardhman career place ਤੋਂ ਮੈਨੂੰ ਇੰਨੀ ਵਧੀਆ ਗਾਈਡੈਂਸ ਤੇ ਮਤਲਬ ਕੋਚਿੰਗ ਮਿਲੀ ਕਿ ਮੈਂ ਰੈਗੂਲਰ ਸਟੱਡੀ ਦੇ ਨਾਲ ਵੀ ਆਪਣਾ ਐਗਜ਼ਾਮ ਕਲੀਅਰ ਕਰਿਆ।
ਅੱਛਾ, ਮਤਲਬ ਤੁਸੀਂ ਇਸ ਤੋਂ ਇਲਾਵਾ ਵੀ ਪਹਿਲਾਂ ਨਾਲ ਸਟੱਡੀ ਕੋਈ ਕੰਟੀਨਿਊ ਕਰ ਰਹੇ ਸੀ, ਹੈ ਨਾ?
ਹਾਂਜੀ ਸਰ, ਹਜੇ ਮੈਂ ਰੈਗੂਲਰ ਸਟੱਡੀ ਦੇ ਨਾਲ ਕੰਪੀਟੀਟਿਵ ਐਗਜ਼ਾਮ ਦੀ ਵੀ ਤਿਆਰੀ ਕੀਤੀ ਹੈ ਤੇ ਐਗਜ਼ਾਮ ਕਲੀਅਰ ਕੀਤਾ ਹੈ।
Arzoo, ਤੁਹਾਡਾ ਇਸ ਤੋਂ ਇਲਾਵਾ ਵੀ ਕੋਈ ਹੋਰ ਐਗਜ਼ਾਮ ਵੀ ਕਲੀਅਰ ਸੀਗਾ ਜਾਂ ਤੁਸੀਂ
ਸਰ, ਮੇਰੇ ਮਤਲਬ ਕੁਝ ਐਗਜ਼ਾਮਸ ਕਲੀਅਰਸ ਵੀ ਹੋਏ, ਕੁਝ ਨਹੀਂ ਵੀ ਹੋਏ, ਕੁਝ ਮਤਲਬ ਇੱਕ ਦੋ ਨੰਬਰ ਦਾ ਉਹ ਥੋੜਾ ਬਹੁਤ।
ਮਤਲਬ ਰਹਿ ਜਾਂਦਾ ਹੁੰਦਾ ਸੀ?
ਹਾਂਜੀ ਸਰ।
ਅੱਛਾ Arzoo, ਮੈਂ ਤੁਹਾਨੂੰ ਇੱਕ ਛੋਟਾ ਜਿਹਾ ਕੁਐਸਚਨ ਇੱਥੇ ਪੁੱਛਣਾ ਚਾਹੂੰਗਾ ਕਿ ਬਹੁਤ ਸਾਰੇ ਸਟੂਡੈਂਟਸ ਜਿਵੇਂ ਹੁੰਦੇ ਨੇ, ਮਤਲਬ ਜਿਵੇਂ ਤੁਹਾਡੇ ਮੈਂ ਥੋੜ੍ਹਾ ਤੁਹਾਨੂੰ ਜਾਣਦਾ ਵੀ ਹਾਂ, ਤਾਂ ਫੈਮਿਲੀ ਬੈਕਗ੍ਰਾਉਂਡ ਵੀ ਅੱਛਾ ਹੈ, ਤਾਂ ਤੁਹਾਨੂੰ ਐ ਨਹੀਂ ਸੀਗਾ ਕਿ ਜਦੋਂ ਸਾਰੇ ਲੋਕ ਬਾਹਰ ਹੀ ਜਾ ਰਹੇ ਨੇ ਪੰਜਾਬ ਚੋਂ ਮੋਸਟਲੀ ਸਟੂਡੈਂਟਸ, ਤਾਂ ਤੁਹਾਨੂੰ ਲੱਗਿਆ ਨਹੀਂ ਕਿ ਬਾਹਰ ਜਾਣਾ ਹੀ ਜ਼ਿਆਦਾ ਬੈਟਰ ਹੈ, ਕਿ ਐਗਜ਼ਾਮ ਕਲੀਅਰ ਤਾਂ ਹੁੰਦੇ ਨਹੀਂ?
ਹਾਂਜੀ ਸਰ। ਹਾਂਜੀ। ਹਾਂਜੀ ਸਰ। ਸਰ, ਇੱਕ ਵਾਰ ਤਾਂ ਮੈਂ ਸਟਾਰਟਿੰਗ ਵਿੱਚ ਤਾਂ ਬਿਲਕੁਲ ਆਹੀ ਸੋਚਿਆ ਸੀਗਾ ਕਿ ਮੈਂ ਬਾਹਰ ਹੀ ਜਾਣਾ ਹੈ, ਬਟ ਜਿਵੇਂ ਕਿ ਮੈਂ ਆਪਦੇ ਪੇਰੈਂਟਸ ਦੀ ਸਿੰਗਲ ਡੋਟਰ ਹਾਂ, ਤਾਂ ਫਿਰ ਮਤਲਬ ਮੈਨੂੰ ਲੱਗਿਆ ਕਿ ਇੱਥੇ ਮੈਨੂੰ ਤਿਆਰੀ ਕਰਕੇ ਆਪਣੇ ਪੇਰੈਂਟਸ ਕੋਲ ਰਹਿ ਕੇ ਕੁਝ ਵਧੀਆ ਕਰਨਾ ਚਾਹੀਦਾ।
ਓਕੇ, ਬਿਲਕੁਲ,
ਤਾਂ ਫਿਰ ਉਹਨਾਂ ਦੇ ਲਈ ਮੈਂ ਸੋਚਿਆ ਕਿ ਅਦਰਵਾਈਜ਼ ਮੇਰਾ ਡ੍ਰੀਮ ਬਾਹਰ ਜਾਣਾ ਸੀਗਾ ਕੁਝ ਟਾਈਮ ਪਹਿਲਾਂ, ਬਟ ਫਿਰ ਮੈਂ ਜਦੋਂ ਇੱਥੋਂ ਤਿਆਰੀ ਕੀਤੀ ਤਾਂ ਮੈਨੂੰ ਲੱਗਿਆ ਕਿ ਮੈਂ ਇੱਥੇ ਰਹਿ ਕੇ ਵੀ ਉਹਨਾਂ ਦਾ ਡ੍ਰੀਮ ਪੂਰਾ ਕਰ ਸਕਦੀ ਹਾਂ। ਤਾਂ
ਬਹੁਤ ਵਧੀਆ ਗੱਲ ਹੈ Arzoo ਇੱਥੇ। ਤੇ Arzoo, ਮੈਨੂੰ ਇਹ ਦੱਸੋ ਕਿ ਤੁਸੀਂ ਤੁਹਾਡੀ ਇਸ ਪੂਰੀ ਤਿਆਰੀ ਦੇ ਵਿਚਕਾਰ Vardhman career place ਦਾ ਕੀ ਰੋਲ ਪਲੇ ਰਿਹਾ?
ਸਰ, ਮੇਰੀ ਇਸ ਪੂਰੀ ਤਿਆਰੀ ਵਿੱਚ Vardhman career place ਦਾ ਹੀ ਰੋਲ ਹੈ, ਕਿਉਂਕਿ ਮੈਂ ਬਿਲਕੁਲ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਇੱਥੋਂ ਹੀ ਤਿਆਰੀ ਕੀਤੀ। ਉਸ ਤੋਂ ਬਾਅਦ ਰੈਗੂਲਰ ਸਟੱਡੀ ਦੇ ਨਾਲ ਕੁਝ ਸੈਲਫ ਸਟੱਡੀ ਵੀ ਕੀਤੀ, ਤੇ ਜਦੋਂ ਮੈਨੂੰ ਵੀ ਜ਼ਰੂਰਤ ਪਈ, ਜਿੰਨੀ ਵੀ ਗਾਈਡੈਂਸ, ਫੁੱਲ ਮਟੀਰੀਅਲ, ਨੋਟਸ ਸਭ ਕੁਝ ਮੈਨੂੰ ਪ੍ਰੋਵਾਈਡ ਕੀਤੇ ਗਏ, ਐਕਸਟਰਾ ਕਲਾਸਿਸ ਵੀ ਪ੍ਰੋਵਾਈਡ ਕੀਤੀਆਂ ਗਈਆਂ, ਡਾਊਟ ਸੈਸ਼ਨਸ ਵੀ ਹੋਏ।
ਤੇ Arzoo, ਮੈਨੂੰ ਇੱਥੇ ਇਹ ਦੱਸੋ ਕਿ ਜਿਵੇਂ ਕਈ ਸਟੂਡੈਂਟਸ ਆ ਨਾ, ਮੋਸਟਲੀ ਇਹ ਹੁੰਦਾ ਕਿ ਪੇਪਰ ਜਲਦੀ ਤੋਂ ਜਲਦੀ ਕਰੈਕ ਹੋ ਜੇ, ਹਨਾ? ਗਵਰਨਮੈਂਟ ਜੌਬ ਐਗਜ਼ਾਮ ਦੇ ਵਿਚਕਾਰ ਪੇਸ਼ੈਂਸ ਕਿੰਨਾ ਕੁ ਵੱਡਾ ਰੋਲ ਪਲੇ ਕਰਦਾ ਹੈ?
ਸਭ ਤੋਂ ਵੱਡਾ ਰੋਲ ਸਰ ਪੇਸ਼ੈਂਸ ਦਾ ਹੀ ਹੈ। ਹਾਂ, ਕਈ ਵਾਰ ਹੁੰਦਾ ਕਿ ਆਪਣਾ ਫਸਟ ਐਗਜ਼ਾਮ ਕਲੀਅਰ ਹੋ ਜਾਂਦਾ ਹੈ, ਉਹਨੂੰ ਬਾਈ ਲੱਕ ਵੀ ਕਹਿ ਸਕਦੇ ਹਾਂ, ਬਟ ਅਗਰ ਆਪਣੇ 'ਚ ਪੇਸ਼ੈਂਸ ਨੇ ਤਾਂ ਆਪਾਂ ਇਹ ਨਹੀਂ ਕਹਿ ਸਕਦੇ ਕਿ ਆਪਾਂ ਗਵਰਨਮੈਂਟ ਐਗਜ਼ਾਮ ਕਦੀ ਲੈ ਹੀ ਨਹੀਂ ਸਕਦੇ।
ਬਿਲਕੁਲ
ਅਗਰ ਪੇਸ਼ੈਂਸ ਨੇ, ਆਪਾਂ ਹਾਰਡ ਵਰਕ ਕਰਦੇ ਹਾਂ, ਤਾਂ ਗਵਰਨਮੈਂਟ ਐਗਜ਼ਾਮ ਮਿਲਣਾ ਕੋਈ ਮੁਸ਼ਕਿਲ ਨਹੀਂ।
ਬਿਲਕੁਲ। ਤੇ VARDHMAN CAREER PLACE ਦਾ ਇੱਕ ਸਪੈਸ਼ਲ ਚੈਰੀਟੇਬਲ ਅਸੀਂ ਇੱਕ ਤਰ੍ਹਾਂ ਦਾ ਹੁਣ ਕੰਮ ਕਰ ਰਹੇ ਹਾਂ ਨਾ, ਤਾਂ ਜਿਹਦੇ 'ਚ ਅਸੀਂ ਆਫਲਾਈਨ ਫੀਸ ਸਿਰਫ 3000 ਲੈ ਰਹੇ ਹਾਂ ਤੇ ਆਨਲਾਈਨ ਸਿਰਫ ਅਸੀਂ 2000 ਲੈ ਰਹੇ ਹਾਂ।
ਹਾਂਜੀ ਸਰ। ਹਾਂਜੀ ਸਰ। ਹਾਂਜੀ।
ਤੁਹਾਡੇ ਅਕੋਰਡਿੰਗ ਇਸ ਚੀਜ਼ ਦਾ ਸਟੂਡੈਂਟਸ ਨੂੰ ਕੀ ਬੈਨੀਫਿਟ ਮਿਲ ਸਕਦਾ?
ਸਰ, ਇਸ ਚੀਜ਼ ਦਾ ਬੈਨੀਫਿਟ ਸਭ ਤੋਂ ਵੱਧ ਉਹਨਾਂ ਬੱਚਿਆਂ ਨੂੰ ਮਿਲ ਰਿਹਾ ਜਿਹੜੇ ਕਿ ਫੈਮਿਲੀ ਬੈਕਗ੍ਰਾਉਂਡ ਤੋਂ ਬਹੁਤ ਪੂਅਰ ਆ, ਕੁਝ ਤਿਆਰੀ ਕਰਨਾ ਚਾਹੁੰਦੇ ਆ, ਬਟ ਉਹਨਾਂ ਨੂੰ ਮਤਲਬ ਪ੍ਰੋਪਰ ਕੋਚਿੰਗ ਮਟੀਰੀਅਲ ਕੁਝ ਪ੍ਰੋਵਾਈਡ ਨਹੀਂ। ਕਈ ਇਹ ਸੋਚਦੇ ਆ ਕਿ ਅਸੀਂ ਪ੍ਰੋਪਰ ਕੋਚਿੰਗ ਨਹੀਂ ਲੈ ਸਕਦੇ ਤਾਂ ਫਿਰ ਅਸੀਂ ਕਿੱਦਾਂ ਕਰ ਸਕੀਏ, ਬਟ ਉਹਨਾਂ ਲਈ ਜੋ ਬਹੁਤ ਮਤਲਬ ਮਿਡਲ ਪੂਅਰ ਕਲਾਸ ਫੈਮਿਲੀ ਤੋਂ ਬਿਲੋਂਗ ਕਰਦੇ ਆ, ਬਹੁਤ ਵਧੀਆ ਬੈਨੀਫਿਟ ਹੈ ਇਸ ਚੀਜ਼ ਦਾ ਉਹਨਾਂ ਨੂੰ, ਤੇ ਉਹ ਵੀ ਬੱਚੇ ਆ ਕੇ ਅੱਗੇ ਗਵਰਨਮੈਂਟ ਜੋਬ ਲੈ ਸਕਦੇ ਆ ਇਸ ਚੀਜ਼ ਨਾਲ।
ਤੇ Arzoo, ਵਰਧਮਾਨ ਦੀ ਇਸ ਪੂਰੀ ਜਰਨੀ ਦੇ ਵਿਚਕਾਰ ਜਿੰਨੇ ਵੀ ਟੀਚਰ ਸੀਗੇ, ਉਹਨਾਂ ਨੇ ਤੁਹਾਡੇ ਨਾਲ ਪੂਰੀ ਹੈਲਪ ਕੀਤੀ ਕਿ ਨਹੀਂ ਕੀਤੀ?
ਹਾਂਜੀ ਸਰ, ਬਹੁਤ ਹੈਲਪ ਕੀਤੀ। ਇੱਕ ਤਾਂ ਤੁਸੀਂ ਮੀਨਸ ਕਿ ਆਸ਼ੀਸ਼ ਸਰ ਨੇ ਮੇਰੀ ਬਹੁਤ ਹੈਲਪ ਕੀਤੀ ਤੇ ਸੌਰਵ ਸਰ ਦੀ ਵੀ ਗਾਈਡੈਂਸ ਸੀ ਇੱਕ। ਹਾਂਜੀ ਸਰ।
ਚਲੋ, ਤਾਂ ਸਟੂਡੈਂਟਸ, ਇਹ ਸੀ ਸਾਡੇ ਨਾਲ Arzoo Kamboj, ਜਿਨ੍ਹਾਂ ਨੇ ਰੀਸੈਂਟਲੀ ਸਿਲੈਕਸ਼ਨ ਲਿੱਤੀ ਹੈ TSS constable ਦੇ ਵਿਚਕਾਰ, ਤੇ ਅੱਜ ਇਹ ਸਾਨੂੰ ਸਪੈਸ਼ਲ ਮਿਲਣ ਆਏ ਸਾਡੇ ਆਫਿਸ ਦੇ ਵਿਚਕਾਰ। ਤਾਂ ਸਟੂਡੈਂਟਸ ਨੂੰ ਵੀ ਇਹਨਾਂ ਨੇ ਕਾਫੀ ਸੁਜੈਸ਼ਨਸ ਤੇ ਟਿਪਸ ਦਿੱਤੀਆਂ ਨੇ। ਤਾਂ ਇਸੇ ਤਰ੍ਹਾਂ ਦੀਆਂ ਸਕਸੈਸ।